ਭੁਜੰਗ ਪ੍ਰਿਆਤ ਛੰਦ। ਜਾਪ ਸਾਹਿਬ ਦਾ ਆਖਰੀ ਛੰਦ ਭੁਜੰਗ ਪ੍ਰਿਆਤ ਛੰਦ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਪ ਸਾਹਿਬ ਦੇ ਇਸ ਅੰਤਮ ਛੰਦ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ, ਅਗੰਜੁਲ ਅਨਾਮੇ ਸਮਸਤੁਲ ਨਿਵਾਸੇ, ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ, ਕੁਕਰਮੰ ਪ੍ਰਣਾਸੀ ਸੋ ਧਰਮੰ ਵਿਭੂਤੇ। ਹੇ ਬੰਦਨਾ ਯੋਗ ਪ੍ਰਭੂ, ਨਮਸਕਾਰ ਹੈ, ਨਮਸਕਾਰ ਹੈ। ਸਭ ਜੀਵਾਂ ਦਾ ਤੂੰ ਨਾਸ਼ ਕਰਨ ਵਾਲਾ ਹੈ, ਅਜਿਤ ਹੈ, ਜਿਸ ਦਾ ਕੋਈ ਇੱਕ ਨਾਮ ਨਹੀਂ ਔਰ ਜੋ ਸਭ ਜੀਵਾਂ ਵਿੱਚ ਟਿਕਿਆ ਹੋਇਆ ਹੈ, ਟਿਕਿਆ ਹੋਇਆ ਹੈ। ਮੇਰੀ ਨਮਸਕਾਰ ਹੈ ਉਸ ਪ੍ਰਭੂ ਨੂੰ ਜਿਸ ਦਾ ਪ੍ਰਤਾਪ ਜਗਤ ਦੇ ਸਾਰੇ ਜੀਵ ਜੰਤਾਂ ਦੇ ਅੰਦਰ ਬਿਰਾਜਮਾਨ ਹੈ, ਜੋ ਬਦੀਆਂ ਦਾ ਨਾਸ਼ ਕਰਨ ਵਾਲਾ ਹੈ ਅਤੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਨਿਭਾਉਣ ਵਾਲਾ ਹੈ, ਜਿਸ ਦਾ ਐਸ਼ਵਰਜ ਹੈ, ਭਾਵ ਜਿਸ ਦੇ ਪ੍ਰਤਾਪ ਦੇ ਲੱਛਣ ਇਹ ਹਨ ਕਿ ਕੋਈ ਕਾਮਨਾ ਉਸ ਨੂੰ ਪੋ ਨਹੀਂ ਸਕਦੀ ਅਤੇ ਜਗਤ ਦੀ ਰਚਨਾ, ਪਾਲਣਾ ਆਦਿਕ ਸਾਰੇ ਫਰਜ਼ ਠੀਕ ਨਿਭਾ ਰਿਹਾ ਹੈ। ਕੁਕਰਮੰ ਪ੍ਰਣਾਸੀ ਸੋ ਧਰਮੰ ਵਿਭੂਤੇ, ਹਰ ਤਰ੍ਹਾਂ ਦੇ ਕੁਕਰਮਾਂ ਨੂੰ ਨਾਸ਼ ਕਰਨ ਵਾਲਾ ਹੈ ਔਰ ਹਰ ਤਰ੍ਹਾਂ ਦੇ ਧਰਮਾਂ ਦੀ ਉਹ ਪਾਲਣਾ ਕਰਨ ਵਾਲਾ ਹੈ। ਸਦਾ ਸੱਚਦਾਨੰਦ ਸਤਨੰ ਪ੍ਰਣਾਸੀ, ਕਰੀਮੁਲ ਕੋ ਨਿੰਦਾ ਸਮਸਤੁਲ ਨਿਵਾਸੀ, ਅਜਾਇਬ ਵਿਭੂਤੇ ਗਜਾਇਬ ਗਨੀਮੇ, ਹਰੀਯੰ ਕਰੀਯੰ ਕਰੀਮੁਲ ਰਹੀਮੇ। ਤੈਨੂੰ ਨਮਸਕਾਰ ਹੈ, ਤੂੰ ਸੱਚਮੁੱਚ ਹੋਂਦ ਵਾਲਾ ਹੈ, ਚੇਤਨ ਹੈ ਅਤੇ ਆਨੰਦ ਸਰੂਪ ਹੈ। ਤੂੰ ਵੈਰੀਆਂ ਦਾ ਨਾਸ਼ ਕਰਨ ਵਾਲਾ ਹੈ, ਸਭ ਤੇ ਬਖਸ਼ਿਸ਼ ਕਰਨ ਵਾਲਾ ਹੈ, ਸਭ ਨੂੰ ਪੈਦਾ ਕਰਨ ਵਾਲਾ ਹੈ ਅਤੇ ਸਭ ਜੀਵਾਂ ਵਿੱਚ ਤੂੰ ਵਸਦਾ ਹੈ। ਤੇਰਾ ਅਚਰਜ ਪ੍ਰਤਾਪ ਹੈ, ਵੈਰੀਆਂ ਉੱਤੇ ਤੂੰ ਹੀ ਕਹਿਰ ਲਿਆਉਣ ਵਾਲਾ ਹੈ ਅਤੇ ਤੂੰ ਆਪ ਹੀ ਨਾਸ਼ ਕਰਨ ਵਾਲਾ ਹੈ, ਆਪ ਹੀ ਪੈਦਾ ਕਰਨ ਵਾਲਾ ਹੈ, ਤੂੰ ਬਖਸ਼ਿਸ਼ ਕਰਨ ਵਾਲਾ ਹੈ ਅਤੇ ਰਹਿਮ ਕਰਨ ਵਾਲਾ ਹੈ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰਭੰ ਸੁਭੰ ਸਰਬਦਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਤੈਨੂੰ ਨਮਸਕਾਰ ਹੈ। ਤੂੰ ਚੌ ਕੁੰਟਾਂ ਵਿੱਚ ਸਾਰੇ ਜਗਤ ਵਿੱਚ ਮੌਜੂਦ ਹੈ, ਚੌ ਕੁੰਟਾਂ ਵਿੱਚ ਤੇਰਾ ਹੀ ਹੁਕਮ ਚੱਲ ਰਿਹਾ ਹੈ। ਤੂੰ ਆਪਣੇ ਆਪ ਤੋਂ ਪ੍ਰਗਟ ਹੋਇਆ ਹੈ, ਸੋਹਣਾ ਹੈ ਅਤੇ ਹਰ ਵੇਲੇ ਸਭ ਜੀਵਾਂ ਨਾਲ ਮਿਲਿਆ ਹੋਇਆ। ਸਵੰਭੰ ਸੁਭੰ ਸਰਬਦਾ ਸਰਬ ਜੁਗਤੇ, ਤੂੰ ਹਰ ਵਕਤ ਹਰ ਸਮੇਂ ਸਾਰਿਆਂ ਵਿੱਚ ਜੁੜਿਆ ਹੋਇਆ ਹੈ, ਲੀਨ ਹੈ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਤੂੰ ਜੀਵਾਂ ਦੇ ਜਨਮ ਮਰਨ ਦੇ ਦੁੱਖ ਨਾਸ਼ ਕਰਨ ਵਾਲਾ ਹੈ ਅਤੇ ਦਇਆ ਦਾ ਰੂਪ ਹੈ। ਤੂੰ ਸਭ ਜੀਵਾਂ ਨਾਲ ਹੈ, ਤੇਰਾ ਪ੍ਰਤਾਪ ਕਦੇ ਨਾਸ਼ ਹੋਣ ਵਾਲਾ ਨਹੀਂ। ਦੁਕਾਲੰ ਪ੍ਰਣਾਸੀ, ਤੂੰ ਤੇ ਹਰ ਸਮੇਂ ਮੌਜੂਦ ਹੈ, ਹਰ ਵਕਤ ਮੌਜੂਦ ਹੈ। ਦਇਆ ਦਾ ਤੂੰ ਘਰ ਹੈ, ਤੇਰਾ ਸਰੂਪ ਦਿਆਲੂ ਹੈ, ਸਭ ਦੇ ਨਾਲ ਹੈ, ਹਰ ਵਕਤ ਨਾਲ ਹੈ, ਨਾਸ ਤੋਂ ਰਹਿਤ ਹੈ। ਐਸਾ ਤੂੰ ਪਰਿਪੂਰਨ ਪਰਮਾਤਮਾ ਹੈ। ਸਤਿਗੁਰ ਇਸ ਤੇ ਸਮਾਪਤ ਕਰਦੇ ਨੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਲੰਘ ਗਿਆ ਜੋ ਸਮਾਂ ਤੂੰ ਹੀ ਸੀ, ਤੂੰ ਹੀ ਸੀ। ਆਉਣ ਵਾਲਾ ਜੋ ਸਮਾਂ ਹੈ ਤੂੰ ਹੀ ਹੈ, ਤੂੰ ਹੀ ਹੈ। ਲੇਕਿਨ ਦੁਕਾਲੰ ਪ੍ਰਣਾਸੀ, ਦੋ ਕਾਲਾਂ ਦੇ ਚੋਂ ਵਿਆਪਕ ਹੈ ਔਰ ਦੋ ਕਾਲਾਂ ਦੇ ਬਣਾਉਣ ਵਾਲਾ ਹੈ ਉਹ ਆਪ ਅਕਾਲ ਹੈ। ਨਹੀਂ ਕਹਿ ਸਕਦੇ ਹੋਇਆ ਸੀ ਪਰਮਾਤਮਾ, ਹੋਵੇਗਾ ਪਰਮਾਤਮਾ। ਹਾਂ, ਜੋ ਸਮਾਂ ਲੰਘ ਗਿਆ ਉਸ ਦੇ ਵਿੱਚ ਵੀ ਉਹੀ ਸੀ, ਜੋ ਸਮਾਂ ਆਉਣ ਵਾਲਾ ਹੈ ਉਸ ਦੇ ਵਿੱਚ ਵੀ ਜੋ ਹੈ ਉਹੀ ਸੀ। ਜਿਸ ਦਿਨ ਮਨੁੱਖ ਦੇ ਅੰਦਰ ਇਹ ਭਾਵ ਪੈਦਾ ਹੋ ਜਾਂਦਾ ਹੈ, ਮਨੁੱਖ ਦੇ ਅੰਦਰੋਂ ਵੀ ਇਹ ਦੋ ਕਾਲ, ਭੂਤ ਕਾਲ ਤੇ ਭਵਿਸ਼ ਮਿਟ ਜਾਂਦਾ ਹੈ, ਅਕਾਲ ਪ੍ਰਗਟ ਹੋ ਜਾਂਦਾ ਹੈ। ਅਗੰਮੀ ਬਾਣੀ ਸ਼੍ਰੀ ਜਾਪ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਹ ਬਾਣੀ ਜਿਸ ਨੂੰ ਜਪਦਿਆਂ ਜਪਦਿਆਂ ਇਹ ਸਾਰੇ ਗੁਣ ਉਸ ਮਨੁੱਖ ਦੇ ਅੰਦਰ ਪ੍ਰਗਟ ਹੋ ਜਾਂਦੇ ਨੇ ਜਿਹੜੇ ਜਿਹੜੇ ਗੁਣਾਂ ਦਾ ਜ਼ਿਕਰ ਕੀਤਾ ਹੈ ਇਸ ਬਾਣੀ ਦੇ ਵਿੱਚ। ਬਾਰ ਬਾਰ ਉਸ ਦੇ ਗੁਣਾਂ ਨੂੰ ਨਮਸਕਾਰ, ਅਨੰਤ ਗੁਣ ਨੇ, ਬਾਰ ਬਾਰ ਉਸ ਦੇ ਸੁਹੱਪਣ ਨੂੰ ਨਮਸਕਾਰ, ਅਥਾਹ ਹੈ ਉਸ ਦੀ ਸੁੰਦਰਤਾ, ਬਾਰ ਬਾਰ ਉਸ ਦੀ ਸ਼ਕਤੀ ਨੂੰ ਨਮਸਕਾਰ, ਅਣਮਿਣਤ ਹੈ, ਅਮਿਤ ਹੈ ਉਸ ਦੀ ਜੋ ਹੈ ਸ਼ਕਤੀ। ਬਾਰ ਬਾਰ ਸ਼ਕਤੀ, ਸੁਹੱਪਣ ਤੇ ਗੁਣਾਂ ਨੂੰ ਨਮਸਕਾਰ ਕਰਦਿਆਂ ਕਰਦਿਆਂ ਇੱਕ ਦਿਨ ਸਵੈਮ ਮਨੁੱਖ ਗੁਣਾਂ ਦਾ ਸਾਗਰ ਬਣ ਜਾਂਦਾ ਹੈ, ਸ਼ਕਤੀ ਦਾ ਸਾਗਰ ਬਣ ਜਾਂਦਾ ਹੈ ਔਰ ਸੁਹੱਪਣ ਦਾ ਸਾਗਰ ਬਣ ਜਾਂਦਾ ਹੈ। ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ ਕਰਨ ਇਸ ਬਾਣੀ ਦਾ ਜਪ ਔਰ ਅਰਥ ਬੋਧ ਮਨੁੱਖ ਦੇ ਅੰਦਰ ਦੈਵੀ ਗੁਣ ਪੈਦਾ ਕਰ ਸਕਣ, ਜਪਣ ਵਾਲੇ ਦੇ ਅੰਦਰ ਰੱਬੀ ਗੁਣ ਪੈਦਾ ਕਰ ਸਕਣ, ਸ਼ਕਤੀ ਪੈਦਾ ਕਰ ਸਕਣ ਔਰ ਦੈਵੀ ਸੁਹੱਪਣ ਪੈਦਾ ਕਰ ਸਕਣ। ਐਸੀ ਸਤਿਗੁਰ ਸਾਰਿਆਂ ਤੇ ਮਿਹਰ ਕਰਨ, ਬਖਸ਼ਿਸ਼ ਕਰਨ।